ਇੱਕ ਟਰੈਕਟਰ ਜਿੱਤਿਆ ਆਦਮਪੁਰੇ ਦੇ ਮੇਲੇ ਤੋਂ। ਪਰ ਆ ਹੈਪੀ ਆ ਕਹਿੰਦੇ ਰੇਂਜਰ ਸਾਈਕਲਾਂ ਦਾ ਜੇਤੂ, ਇਹਦਾ ਲਹਿਰਾ ਧੂਰਕੋਟ ਪਿੰਡ ਆ, ਇਹ ਜ਼ਿਲ੍ਹੇ ਬਠਿੰਡੇ
ਲਹਿਰੇ ਬੜੇ ਪ੍ਰਸਿੱਧ ਆ, ਉਹਨਾਂ ਦੇ ਵਿੱਚੋਂ ਇੱਕ ਆ ਕਹਿੰਦੇ ਧੂਰਕੋਟ ਲਹਿਰਾ ਮੇਰੇ ਵੀਰੋ। ਪਰ ਉਧਰ ਉਹ ਤੜਕੇ ਤੜਕੇ ਚਾਚਾ ਫੜ ਲਿਆ। ਆਓ ਕਹਿੰਦੇ
ਦੇ ਵਿੱਚ ਮੇਲਾ ਆਹ ਕਹਿੰਦੇ ਵੱਡੇ ਖਿਡਾਰੀ, ਕਹਿੰਦੇ ਵੱਡੀਆਂ ਟੀਮਾਂ ਜਿਹੜੀਆਂ ਕਹਿੰਦੇ ਪਹੁੰਚੀਆਂ ਹੋਈਆਂ ਨੇ। ਆਓ ਸਾਹਮਣੇ ਦੇਖਾਂਗੇ ਦੇਖਾਂਗੇ ਦੇਖਾਂਗੇ।
ਉਹਦੇ ਲਾਲਾ ਖਿੱਤਲਾ ਕਹਿੰਦਾ ਹੁੰਦਾ, ਆਓ ਸਾਹਮਣੇ ਬੱਲੇ ਏ ਠਾ ਕਦੇ ਚੱਕੂ ਵਾਲਾ ਕਾਲਾ, ਕਦੇ ਚੋਚੜੇ ਦਾ ਕਾਲਾ, ਆਓ ਕਦੇ ਗਾਜੀਆਂ ਦਾ ਕਾਲਾ।
ਹਾਂ,
ਆਓ ਬਾਲ ਕਹਿੰਦੇ ਬੈਨਰ ਤੇ ਲੱਗੀ।
ਪਰਮ ਢਿੱਲੋਂ ਹੋਰਿਆਂ ਦਾ, ਕੁਲਵਿੰਦਰ ਹੋਰਿਆਂ ਦਾ ਕਹਿੰਦੇ ਧੰਨਵਾਦ, ਨਾਲ ਸ਼ਿਵਿੰਦਰ ਧੀਮਾਨ ਹੋਰੇ, ਲਾਸ਼ਵ ਜਿੰਦਲ ਹੋਰਿਆਂ ਦਾ ਕਹਿੰਦੇ ਧੰਨਵਾਦ ਹੈ। ਪਰ ਮੈਨੂੰ ਲੱਗਦਾ ਇਹ ਲਹਿਰੇ ਵਾਲਾ ਕਹਿੰਦੇ ਕੀ ਬਰਾਬਰ ਦੀ। ਲਓ ਪੱਤੀ ਵਾਲੇ ਕਹਿੰਦੇ ਸੁੱਖ ਦੀਆਂ ਬਾਲਾਂ ਨੇ। ਆਓ ਲਹਿਰੇ ਵਾਲਾ
ਓਹੋ ਹੋ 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 ਏ ਆ ਏ ਆ ਬਠਿੰਡੇ ਵਾਲਾ, ਏ ਵੀ ਮੁੰਡਾ ਬਠਿੰਡੇ ਦਾ ਬਠਿੰਡ ਵੀ ਮੈਨੂੰ ਕਹਿੰਦਾ ਹਾਈ ਡਿਸਕੋ, ਹਾਈ ਡਿਸਕੋ।
ਹਾਂ ਪਿੰਡ ਦੇ ਵਿੱਚ। ਲਓ ਸਾਹਮਣੇ ਕਹਿੰਦੇ ਵੇਖਾਂਗੇ ਪੈਂਦੀ ਬਾਲ। ਲਓ ਬੱਲੇ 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 ਬੱਲੇ।
ਓ ਨੋ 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 ਪੈਂਦੀ ਆ ਸਾਹਮਣੇ ਲਹਿਰੇ ਮੁਹੱਬਤ ਵਾਲਾ ਕਹਿੰਦੇ ਗੀਤੂ। ਏ
ਸਾਹਮਣੇ ਕਹਿੰਦੇ ਹਵਾ ਦੇ ਵਿੱਚ ਬਾਲ ਆ, ਪਰ ਫਿਲਟਰ ਕਹਿੰਦੇ ਟਰਾਈ ਤਕੜੀ ਕੀਤੀ ਆ। ਆਹ ਮੁੰਡੇ ਨੇ ਕਹਿੰਦੇ ਲਾਤੀ ਆ ਗੱਲ ਟਿਕਾਣੇ, ਪਰ ਚਾਰ ਸਕੋਰ ਦਾ ਕਹਿੰਦੇ ਮੁੰਡਾ ਬਾਲ ਪਾਉਣ ਦੀ ਕਹਿੰਦੇ ਵਧਿਆ ਹੋਇਆ। ਲਓ ਪੈਂਦੀ ਬਾਲ, ਆਓ ਸਾਹਮਣੇ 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 ਤੇ ਲਹਿਰੇ ਵਾਲਾ ਕਹਿੰਦੇ ਉੱਠ ਕੇ ਵਾਪਸ ਆ। ਗਿੱਲ ਨੂੰ ਨਹੀਂ ਜਾਣਦੇ ਨੇ, ਘੱਗੇ ਜੋ ਫਰਿੱਜ ਜਿੱਤਿਆ, ਛੇ ਵਾਸ਼ ਮਸ਼ੀਨਾਂ ਦਾ ਕਹਿੰਦੇ ਜੇਤੂ ਆ। ਇੱਕ ਚੇਤਕ ਸਕੂਟਰ ਕਹਿੰਦੇ ਦੀਰਾਂਪੁਰੇ ਮੰਡੀ ਤੋਂ ਕਹਿੰਦੇ ਚੱਲ ਕੇ ਆਇਆ। ਆਹ ਬਾਲ ਤੇ ਛੱਕਾ, ਬੱਲੇ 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 ਬੱਲੇ।
ਆਓ ਬੱਲੇ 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 ਬੱਲੇ, ਮੈਂ ਪਹਿਲਾਂ ਦੱਸਿਆ, ਮੈਂ ਪਹਿਲਾਂ ਦੱਸਿਆ। ਧੌਲੇ ਦਾ ਕੈਪਟਨ ਜੀ, ਧੌਲਾ।
ਧੌਲੇ ਦੀ ਟੀਮ ਦਾ ਖਿਡਾਰੀ ਆ ਜਾਏਗਾ, ਕਿਰਪਾ ਕਰਕੇ ਬੇਨਤੀ ਹੈ। ਠਰੂ ਵਾਲੇ ਮੁੰਡੇ ਆ ਗਏ ਆ। ਲਓ ਸਾਹਮਣੇ ਧੌਲੇ ਵਾਲੇ ਮੁੰਡੇ ਕਹਿੰਦੇ ਆ ਜਾਣ। ਇਹਦੇ ਪਿੰਡ ਕਹਿੰਦੇ ਉੱਨੀ ਨਵੰਬਰ ਨੂੰ ਰੌਣਕਾਂ ਲੱਗਣਗੀਆਂ
ਆਓ ਬੱਲੇ ਬੱਲੇ ਬੱਲੇ, ਪਹਿਲੀ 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 ਟਪਾਤੀ ਕਹਿੰਦੇ ਰਨ ਚਾਰ ਹੈ
ਹੋਈਆਂ ਨੇ। ਲਓ ਰਖੜੇ ਪਿੰਡ ਵਾਲਾ ਕਹਿੰਦੇ ਜੀਵਾ, ਜ਼ਿਲ੍ਹੇ ਪਟਿਆਲੇ ਦਾ ਕਹਿੰਦੇ ਖਿਡਾਰੀ ਆ।
ਆਓ ਬੱਲੇ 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 ਬੱਲੇ, ਛੱਕਾ ਵੱਜ ਗਿਆ ਕਹਿੰਦੇ ਮੇਰੇ ਮਿੱਤਰੋ ਖੇਡ ਦੇ ਮੈਦਾਨ
ਆਹ ਕਹਿੰਦੇ ਬੁੱਲਰ ਵਾਲਾ ਪਿੰਡ ਆ ਜ਼ਿਲ੍ਹੇ ਫਤਿਹਾਬਾਦ ਦਾ, ਉਨੱਤੀ ਤਰੀਕ ਭਵਾਨੀਗੜ੍ਹ ਦੇ ਵਿੱਚ ਆ। ਲਓ ਬੱਲੇ ਬੱਲੇ ਹੋ ਗਈ ਆ, ਖੇਡਿਆ ਸ਼ਾਟ, ਰਨ ਕਹਿੰਦੇ ਚਾਰ ਦੇ ਕਹਿੰਦੇ ਵਾਧੇ।
ਜ਼ਰੂਰ ਹੈ। ਲਓ ਕਹਿੰਦੇ ਪੈਂਦੀ ਹੋਈ ਬਾਲ ਔਰ ਦੂਜੇ ਪਾਸੇ ਖੜੀ ਹੋ ਗਈ ਬਾਲ, ਪਰ ਗੱਗੂ ਗਿੱਲ ਗੱਗੂ ਗਿੱਲ ਗੱਗੂ ਗਿੱਲ ਇਹ ਪਰ ਗੱਗੂ ਗਿੱਲ ਵੀ ਕਹਿੰਦੇ ਬਾਲ ਬਾਹਰੋਂ ਚੱਕ ਕੇ ਲਿਆਊ ਮੇਰੇ ਵੀਰੋ। ਔਰ ਕਹਿੰਦੇ ਸਕੂਟਰ ਜਿੱਥਾ ਮੇਰੇ ਵੀਰੋ ਥੰਮਣ ਵਾਲੀ ਰਾਜੂ ਨੇ। ਏ ਬੱਲੇ ਬੱਲੇ ਬੱਲੇ, ਟਾਈਮ ਚੈੱਕ ਕਰ, ਚੈੱਕ ਕਰ ਮਿੱਤਰਾਂ ਦਾ ਸ਼ਾਟ, ਚੈੱਕ ਕਰ, ਚੈੱਕ ਕਰ ਮਿੱਤਰਾਂ।
ਉਹ ਸ਼ਾਟ ਆ ਬਾਈ ਜੀਵੇ। ਸ਼ੇਅਰ ਕਰ ਦੋ ਵੀਰੇ।
ਲਹਿਰੇ ਧੂਰਕੋਟ ਤੋਂ ਕਹਿੰਦੇ ਚੱਲ ਕੇ ਆਇਆ। ਲਓ ਕਹਿੰਦੇ ਮੱਤੀ ਵਾਲਾ, ਮੱਤੀ ਵਾਲਾ, ਮੱਤੀ
ਹੋ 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 ਹੋ, ਜਾਂਦਾ ਭੌਰ ਨਹੀਂ ਪਤਲੀ ਆ ਸਾਰਾ। ਆਓ ਕਹਿੰਦੇ ਖੇਡ ਮੈਦਾਨ ਦੇ ਵਿੱਚ। ਲਓ ਬੱਲੇ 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 ਬੱਲੇ, ਟੀਟੀਓ ਟੀਟੀਓ, ਇਹ ਮੁਨਸ਼ੀ ਆ, ਆਹ ਮੁਨਸ਼ੀ ਆ ਕਹਿੰਦੇ ਮੇਰੇ ਵੀਰੋ ਛੱਕਾ।
ਨਜ਼ਰ ਆਉਂਦੇ ਆ ਲਹਿਰੇ ਧੂਰਕੋਟ ਵਾਲੇ। ਔਰ ਰੱਖੜੇ ਵਾਲਿਆ ਬਾਹਲਾ ਕੁਝ ਬਾਕੀ ਆ ਹਲੇ, ਰੱਖੜੇ ਵਾਲੇ ਆ ਬਾਹਲਾ ਕੁਝ ਬਾਕੀ ਆ ਨੌਜਵਾਨਾਂ। ਰੱਖੜੇ ਦੇ ਵਿੱਚ ਵੀ ਕਹਿੰਦੇ ਇਕਾਹਠ ਹਜ਼ਾਰ ਰੁਪਇਆ ਪਹਿਲਾ ਪ੍ਰਾਈਜ਼ ਹੋਣਾ ਹੈ। ਧੂਰੀ ਵਾਲੇ ਦਾ ਕਹਿੰਦੇ ਚਹੇਤਾ ਹੈ। ਲਓ ਸਾਹਮਣੇ ਵੇਖਾਂਗੇ, ਬਾਲ ਪਾਉਣ ਦੀ ਤਿਆਰ ਹੈ। ਪਹਿਲੀ ਤੇ ਕਹਿੰਦੇ ਖੜਕਾ ਦੜਕਾ ਹੋ ਗਿਆ, ਰਨ ਕਹਿੰਦੇ ਚਾਰ ਜੁੜ ਗਿਆ, ਹੁਣ ਰਹਿ ਗਏ ਚੌਵੀ। ਬੱਲੇ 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 ਹੋਊਗੀ ਏ
ਪਹਿਲੀ ਪਹਿਲੀ ਹਾਏ ਠਾ
ਨਹੀਂ ਰਹਿ ਗਏ। ਆਓ ਕਹਿੰਦੇ ਹੈਪੀ ਹੈਪੀ ਹੈਪੀ।
ਓਹੋ ਹੋ ਤੇ ਰਾਟਾ ਲੱਗੇ ਕਹਿੰਦੇ ਇੱਕ ਚ ਤੇਰਾ
ਆਓ ਸਾਹਮਣੇ ਗਿਆਰਾਂ ਰਹਿ ਗਏ, ਗਿਆਰਾਂ ਰਹਿ ਗਏ, ਪੰਜ ਬਾਲਾਂ ਗਿਆਰਾਂ। ਬੱਲੇ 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 ਬੱਲੇ, ਪਰ ਫੜ ਲਿਆ, ਹਲੇ ਮੁੱਕਿਆ ਨਹੀਂ। ਆਓ ਸ਼ਿਵਪੁਰੀ ਦਾ ਕਾਕਾ, ਏ ਬੱਲੇ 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 ਬੱਲੇ, ਜੁੜ ਗਏ ਚਾਰ।
ਹੁਣ ਦੋ ਚ ਤਿੰਨ ਰਹਿ, ਛੱਡਦਾ ਨਹੀਂ ਮੇਰੇ ਵੀਰੋ।
ਹਾਂ, ਬਾਕੀ ਗੱਲ ਸਹੀ ਹੈ ਤੇ ਚਰਚੇ ਆ ਰਿੰਕੂ ਵਰਗੇ ਮੁੰਡਿਆਂ ਦੇ ਹਵਾ।
ਏ
ਆਏ ਹਾਏ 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 ਹਾਏ, ਗੱਲ ਆਰ ਪਾਰੇ।
ਓਏ ਇੱਕ ਬਾਲ ਤਿੰਨ ਰਹਿ ਗਏ। ਆ ਭੱਜ ਭੱਜ ਤਿੰਨ ਰਹਿ ਗਏ, ਤਿੰਨ।
ਭਾਈ ਜੇ ਤੇ ਨਜ਼ਾਰਾ ਆਇਆ ਘਰਾਚੋਂ ਵਾਲਿਓ, ਤਾੜੀ ਤੂੜੀ ਤੇ ਮਾਰ ਦੋ ਫਿਰ।
ਮਾਰ ਲੋ ਤਾੜੀਆਂ।